ਸਤਿ ਸ਼੍ਰੀ ਅਕਾਲ ਜੀ, ਮੈਂ ਪੱਤਰਕਾਰ ਹਰਪ੍ਰੀਤ ਬੇਗਮਪੁਰੀ ਤੇ ਤੁਸੀਂ ਦੇਖ ਰਹੇ ਹੋ ਆਰਪੀਐਨ ਨਿਊਜ਼ ਮੀਡੀਆ। ਅੱਜ ਆਰਪੀਐਨ ਨਿਊਜ਼ ਮੀਡੀਆ ਦੀ ਟੀਮ ਹੁਸ਼ਿਆਰਪੁਰ ਦੇ ਪਿੰਡ ਨਸਰਾਲਾ ਤੋਂ ਤਾਰਾਗੜ੍ਹ ਤਾਰਾਗੜ੍ਹ ਰੋਡ ਪਿੰਡ ਸਾਂਧਰਾ ਵਿਖੇ ਪਹੁੰਚੀ ਹੈ, ਜਿੱਥੇ ਕਿ ਡੇਰਾ ਸ਼੍ਰੀ ਇੱਕ ਸੌ ਅੱਠ ਸੰਤ ਬਾਬਾ ਈਸ਼ਰ ਦਾਸ ਜੀ ਡੇਰਾ ਬਣਿਆ ਹੋਇਆ। ਉੱਥੇ ਇਸ ਡੇਰੇ ਦੇ ਗੱਦੀ ਨਸ਼ੀਨ ਸੰਤ ਬਾਬਾ ਪ੍ਰਦੀਪ ਦਾਸ ਜੀ ਵੱਲੋਂ ਇੱਕ ਦਵਾਖਾਨਾ ਖੋਲ੍ਹਿਆ ਗਿਆ ਹੈ ਔਰ ਇੱਥੇ ਦੇਸੀ ਦਵਾਈਆਂ ਮਿਲਦੀਆਂ ਹਨ। ਆਓ ਗੱਲਬਾਤ ਕਰਦੇ ਹਾਂ ਬਾਬਾ ਜੀ ਨਾਲ। ਹਾਂਜੀ ਬਾਬਾ ਜੀ, ਤੁਹਾਡਾ ਸਵਾਗਤ ਹੈ ਜੀ ਆਰਪੀਐਨ ਨਿਊਜ਼ ਮੀਡੀਆ ਤੇ।
ਸਤਵਚਨ ਜੀ। ਬੇਨਤੀ ਇਸ ਤਰ੍ਹਾਂ ਹੈ ਜੀ ਕਿ ਇਹ ਜੋ ਦਵਾਖਾਨਾ ਆ, ਸੱਚਖੰਡ ਵਾਸੀ ਮਹਾਂਪੁਰਸ਼ ਇੱਕ ਸੌ ਅੱਠ ਸੰਤ ਬਾਬਾ ਈਸ਼ਰਦਾਸ ਜੀ ਮਹਾਰਾਜ ਜੀ ਦੇ ਨਾਮ ਤੇ ਖੋਲ੍ਹਿਆ ਗਿਆ, ਸ਼੍ਰੀ ਈਸ਼ਰ ਆਯੁਰਵੇਦਿਆ ਉਪਚਾਰ ਕੇਂਦਰ। ਸੋ ਇਹ ਜੋ ਦਵਾਖਾਨਾ ਆ, ਇਹ ਪੁਰਾਤਨ ਸਮੇਂ ਤੋਂ ਇਸ ਸਥਾਨ ਤੇ ਚੱਲ ਰਿਹਾ।
ਜੀ।
ਇਹ ਉਦਾਸੀ ਮਹਾਂਪੁਰਸ਼ਾਂ ਦਾ ਸਥਾਨ ਹੈ, ਬਾਬਾ ਸ੍ਰੀ ਚੰਦ ਮਹਾਰਾਜ ਜੀ ਦਾ। ਅਠਾਰਵੀਂ ਪਗੜੀ ਦਾਸ ਕੋਲ ਆਈ ਹੈ। ਸੰਨਿਆਸੀਪੁਣਾ ਜੋ ਹੈ ਪੁਰਾਤਨ ਸਮੇਂ ਤੋਂ ਚੱਲ ਰਿਹਾ। ਤਕਰੀਬਨ ਤਕਰੀਬਨ ਇਹ ਜੋ ਸਥਾਨ ਹੈ, ਇਸ ਸਥਾਨ ਤੇ ਹਰ ਤਰ੍ਹਾਂ ਦੀ ਦਵਾਈ ਦਿੱਤੀ ਜਾਂਦੀ ਹੈ, ਜਿਵੇਂ ਸ਼ੂਗਰ, ਟਾਈਫਾਇਡ ਔਰ ਉਸ ਤੋਂ ਉਪਰੰਤ ਗਠੀਆ, ਕਿਸੇ ਨੂੰ ਸਰਵਾਈਕਲ ਹੋ ਗਈ ਜਾਂ ਫਿਰ ਬੱਚਿਆਂ ਨੂੰ ਹੀਰੇ ਆ, ਅ, ਲੱਗ ਜਾਂਦੇ ਆ, ਪੀਲੇ ਦਸਤ ਲੱਗ ਜਾਂਦੇ ਜਾਂ ਹਰੇ ਦਸਤ ਦਸਤ ਲੱਗ ਜਾਂਦੇ ਆ, ਬੁਖਾਰ ਲੱਗ ਜਾਂਦਾ, ਨਹੀਂ ਉਤਰਦਾ ਬੁਖਾਰ। ਇਸ ਕਰਕੇ ਸਾਰੇ ਤਰ੍ਹਾਂ ਦੀ ਮੈਡੀਸਨ ਜਿਹੜੀ ਆਪਾਂ ਇੱਥੇ ਬਣਾਉਂਦੇ ਆ, ਆਪਣੇ ਹੱਥੀਂ ਆਪ ਤਿਆਰ ਕਰਦੇ ਆ। ਆਪ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਆਪ ਜੀ ਇੱਥੇ ਆਓ ਮਹਾਂਪੁਰਸ਼ਾਂ ਦੇ ਸਥਾਨਾਂ ਤੇ, ਨਾਲ ਇੱਥੇ ਦਰਸ਼ਨ ਦਿਦਾਰੇ ਕਰੋ ਸਤਿਗੁਰਾਂ ਦੀ ਕਿਰਪਾ ਦੇ ਨਾਲ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਉਪਦੇਸ਼ ਦੇ ਮੁਤਾਬਕ ਜੇ ਚੱਲੀਏ ਤੇ ਸਤਿਗੁਰੂ ਜੀ ਦਾ ਉਪਦੇਸ਼ ਹੈ, ਸੇਵਕ ਕੋ ਸੇਵਾ ਬਣਾਈ, ਹੁਕਮ ਬੂਝ ਪਰਮ ਪਦ ਪਾਈ। ਦੇਸ਼ ਵਿਦੇਸ਼ ਦੀ ਸਾਰੀ ਸੰਗਤ ਇਸ ਦਵਾਖਾਨੇ ਨੂੰ ਚਲਾਉਣ ਵਿੱਚ ਉਪਰਾਲਾ ਕਰ ਰਹੀ ਹੈ। ਬਹੁਤੇ ਪ੍ਰਾਣੀ ਐਸੇ ਨੇ ਜਿਨ੍ਹਾਂ ਦੇ ਕੋਲ ਦਵਾਈ ਲੈਣ ਵਾਸਤੇ ਮਾਇਆ ਨਹੀਂ ਹੈ। ਸੋ ਉਹਨਾਂ ਨੂੰ ਵੀ ਬੇਨਤੀ ਹੈ ਕਿ ਕੋਈ ਗੱਲ ਨਹੀਂ, ਆਪ ਜੀ ਆਓ, ਜਿੰਨੇ ਜੋਗੇ ਹੋਵਾਂਗੇ ਅਸੀਂ ਆਪ ਜੀ ਦੀ ਮਦਦ ਕਰਾਂਗੇ। ਸਰੀਰ ਦਾ ਰੋਗ ਜਿਹੜਾ ਕਸ਼ਟ ਹੈ ਕੋਈ ਵੀ, ਜਿਸ ਸਰੀਰ ਦੇ ਉੱਤੇ ਆਇਆ ਹੁੰਦਾ ਹੈ, ਉਹਨੂੰ ਹੀ ਪਤਾ ਹੁੰਦਾ ਹੈ ਕਿ ਉਹਦੇ ਸਰੀਰ ਦਾ ਜਿਹੜਾ ਰੋਗ ਹੈ ਉਹਦੀ ਤਕਲੀਫ ਕਿੰਨੀ ਕੁ ਹੈ ਉਹਨੂੰ। ਸੋ ਸਾਡੇ ਕੋਲ-
ਬਾਬਾ ਜੀ, ਲਾਇਸੈਂਸ ਬਣਿਆ ਹੋਇਆ ਜੀ?
ਹਾਂਜੀ, ਲਾਇਸੈਂਸ ਜੀ, ਲਾਇਸੈਂਸ ਸਾਡਾ ਹੁਸ਼ਿਆਰਪੁਰ ਵੈਦ ਮੰਡਲ ਦਾ ਬਣਿਆ ਹੋਇਆ ਜੀ।
ਜੀ।
ਅਸੀਂ ਹੁਸ਼ਿਆਰਪੁਰ ਵੈਦ ਮੰਡਲ ਦੇ ਨਾਲ ਅਟੈਚ ਹਾਂ ਜੀ। ਸੋ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਵੈਦ ਮੰਡਲ ਦੇ ਵਿੱਚ ਵੀ ਬਹੁਤ ਵਧੀਆ ਵਧੀਆ ਉਪਰਾਲੇ ਕੀਤੇ ਜਾਂਦੇ ਨੇ। ਕੋਈ ਵੀ ਰੋਗ ਕਿਸੇ ਨੂੰ ਲੱਗ ਜਾਂਦਾ, ਉਹਦੇ ਵਾਸਤੇ ਜੇਕਰ ਸਾਨੂੰ ਲੱਗਦਾ ਹੈ ਕਿ ਇਹ ਰੋਗ ਸਾਡੇ ਸਮਝ ਤੋਂ ਬਾਹਰ ਆ, ਉਹਦਾ ਆਪਾਂ ਹਰ ਤਰ੍ਹਾਂ ਦਾ ਸਲਾਹ ਮਸ਼ਵਰਾ ਆਪੂ ਤੋਂ ਜਿੰਨੇ ਵੱਡੇ ਵੈਦ ਆ ਉਹਨਾਂ ਦੇ ਨਾਲ ਬੈਠ ਕੇ ਕਰ ਲਈਦਾ ਆ, ਤਾਂ ਜੋ ਕਿ ਅਸੀਂ ਐਲੋਪੈਥੀ ਤੋਂ ਨਿਜਾਤ ਦਵਾ ਸਕੀਏ, ਆਯੁਰਵੇਦ ਨਾਲ ਜੁੜ ਸਕੀਏ। ਜਿਹੜਾ ਆਯੁਰਵੇਦ ਹੈ, ਇਹਦੇ ਨਾਲ ਜੁੜਨੇ ਦੇ ਨਾਲ ਸਰੀਰ ਦੇ ਰੋਗਾਂ ਨੂੰ ਅਸੀਂ ਖਤਮ ਕਰ ਸਕਦੇ ਹਾਂ, ਕਿਉਂਕਿ ਆਯੁਰਵੇਦ ਇੱਕ ਐਸੀ ਮੈਡੀਸਨ ਹੈ, ਇਹ ਪੁਰਾਤਨ ਚੱਲਦੀ ਆਉਂਦੀ ਹੈ, ਜੜੀਆਂ ਬੂਟੀਆਂ ਦੇ ਨਾਲ ਤਿਆਰ ਕੀਤੀ ਜਾਂਦੀ, ਜਿਵੇਂ ਕਿ ਆਪਾਂ ਅੱਖਾਂ ਦੇ ਦਾਰੂ ਬਣਾਉਂਦੇ ਹਾਂ ਉਸ ਤੋਂ ਉਪਰੰਤ ਦਰਦਾਂ ਦੇ ਤੇਲ ਬਣਾਉਣੇ ਮਾਲਿਸ਼ ਦੇ, ਫਿਰ ਮਲਮਾਂ ਬਣਾਉਂਦੇ ਜ਼ਖਮਾਂ ਦੀਆਂ।
ਜੀ।
ਪੇਟ ਰੋਗ ਵਾਸਤੇ ਅਲੱਗ-ਅਲੱਗ ਤਰ੍ਹਾਂ ਦੇ ਚੂਰਨ ਬਣਦੇ ਨੇ, ਜਿਵੇਂ ਤ੍ਰਿਫਲਾ ਹੋ ਗਿਆ ਜਾਂ ਫਿਰ ਉਸ ਤੋਂ ਇਲਾਵਾ ਕਈਆਂ ਦੀ ਛਾਤੀ 'ਚ ਜਲਾਹਟ ਹੁੰਦਾ। ਅੱਜ ਦੇ ਸਮੇਂ ਦੇ ਵਿੱਚ ਕਈ ਐਸੇ ਇਨਸਾਨ ਵੀ ਨੇ ਜਿਨ੍ਹਾਂ ਨੂੰ ਸਿਰਫ ਤੇ ਸਿਰਫ ਪੇਟ ਦੀ ਪ੍ਰੋਬਲਮ ਦੇ ਨਾਲ, ਗੈਸ ਬਣਨੇ ਦੇ ਨਾਲ ਹੀ ਅਟੈਕ ਆ ਰਿਹਾ। ਜ਼ਿਆਦਾਤਰ ਵੱਡੇ ਵੱਡੇ ਹਸਪਤਾਲਾਂ ਦੇ ਵਿੱਚ ਜਦੋਂ ਆਪਾਂ ਜਾਂਦੇ ਆ ਨਾ, ਉੱਥੇ ਸਾਨੂੰ ਆਪਰੇਟ ਹੀ ਕਰਦੇ ਆ।
ਠੀਕ ਹੈ ਜੀ।
ਤੇ ਸਾਡੀ ਜੋ ਕੋਸ਼ਿਸ਼ ਹੈ, ਅਸੀਂ ਕਾੜੇ ਤਿਆਰ ਕਰੀਦੇ ਆ। ਆਪਣੇ ਕਾੜੇ ਤਿਆਰ ਕਰਕੇ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਉਹ ਪੇਸ਼ੈਂਟ ਨੂੰ ਦੇਈਦੇ ਆ। ਤੇ ਜਾਂ ਫਿਰ ਕੋਲੇਸਟ੍ਰੋਲ ਵੱਧ ਜਾਣਾ, ਬਲੱਡ ਦਾ ਗਾੜਾ ਹੋ ਜਾਣਾ, ਇਹਦਾ ਆਪਰੇਟ ਕਰਨਾ, ਉਹਨੂੰ ਦਵਾਈ ਦੇਣੀ, ਬਲੱਡ ਪਤਲਾ ਕਰਨਾ, ਇਸ ਤਰ੍ਹਾਂ ਦੇ ਮਾਈਗ੍ਰੇਨ ਦੀ ਪ੍ਰੋਬਲਮ ਹੋ ਜਾਣੀ, ਕਿਸੇ ਦਾ ਯੂਰੀਆ ਵੱਧ ਗਿਆ ਬਾਡੀ ਦੇ ਵਿੱਚ, ਇਹ ਸਾਰੇ ਤਰ੍ਹਾਂ ਦੇ ਆਪਾਂ ਇਲਾਜ ਕਰਦੇ ਹਾਂ ਜੀ।
ਜੀ ਇਹ ਜਿਹੜੀਆਂ ਦਵਾਈਆਂ ਖਾ ਕੇ ਮਰੀਜ਼ਾਂ ਨੂੰ ਕਿੰਨੇ ਕੁ ਅਹ, ਦੇਰ ਬਾਅਦ ਆਰਾਮ ਆ ਜਾਂਦਾ ਜਾਂ ਕਿੰਨਾ ਕੁ ਕੋਰਸ ਕਰਨਾ ਪੈਂਦਾ, ਕਿੰਨੇ ਸਮੇਂ ਦਾ?
ਕੁਝ ਮੈਡੀਸਨ ਐਸੀਆਂ ਨੇ ਜੀ ਜਿਨ੍ਹਾਂ ਦੇ ਵਿੱਚ ਤਿੰਨ ਮਹੀਨੇ ਦਾ ਕੋਰਸ ਹੈ, ਕੁਝ ਛੇ ਮਹੀਨੇ ਦਾ ਕੋਰਸ ਹੈ।
ਜੀ।
ਤੇ ਜਿਵੇਂ ਕਿ ਆਮ ਤੌਰ ਤੇ ਬੁਖਾਰ ਦੀ ਆ, ਤਿੰਨ ਦਿਨ ਦੀ ਦਵਾਈ ਆ। ਜਿਵੇਂ ਪਥਰੀ ਆ, ਆਪਾਂ ਗੁਰਦੇ ਦੀ ਪਥਰੀ ਦੀ ਦਵਾਈ ਦਿੰਨੇ ਆ, ਆਪਾਂ ਤਿੰਨ ਤੋਂ ਚਾਰ ਦਿਨ ਦੇ ਵਿੱਚ ਵਿੱਚ ਦਵਾਈ ਖਿਲਾਈ ਦੀ ਆ, ਹਫ਼ਤੇ ਦਸ ਦਿਨ ਦੇ ਵਿੱਚ ਵਿੱਚ ਜਿਹੜੀ ਪਥਰੀ ਆ ਉਹ ਖੁਰ ਕੇ ਨਿਕਲ ਜਾਂਦੀ ਆ।
ਤੇ ਜੇ ਕੋਈ ਗਰੀਬ ਮਰੀਜ਼ ਹੋਵੇ, ਅਹ, ਪੈਸਾ ਨਹੀਂ ਖਰਚ ਸਕਦਾ ਹੋਵੇ, ਉਹਨਾਂ ਵਾਸਤੇ?
ਆਪ ਜੀ ਨੂੰ ਪਹਿਲੇ ਪਹਿਲੇ ਬੇਨਤੀ ਕੀਤੀ ਹੈ ਕਿ ਜੇਕਰ ਕੋਈ ਵੀ ਪੇਸ਼ੈਂਟ ਆ ਜਾਂਦਾ, ਮਾਇਆ ਨਹੀਂ ਹੈਗੀ, ਸਾਨੂੰ ਦੇਸ਼ ਵਿਦੇਸ਼ ਤੋਂ ਪ੍ਰਦੇਸ਼ ਦੀਆਂ ਸੰਗਤਾਂ ਜਿਹੜੀਆਂ ਬਾਹਰ ਅਮਰੀਕਾ, ਕੈਨੇਡਾ ਦੇ ਵਿੱਚ ਬੈਠੇ ਆ, ਉਹ ਇਹ ਕਰ ਰਹੇ ਸਪੋਰਟ ਕਿ ਸਾਡੇ ਕੋਲੋਂ ਜਿਸ ਤਰ੍ਹਾਂ ਦਾ ਵੀ ਕੋਈ ਉਪਰਾਲਾ ਮਹਾਂਪੁਰਸ਼ਾਂ ਦੇ ਸਥਾਨਾਂ ਤੇ ਹੋਵੇਗਾ, ਅਸੀਂ ਕਰਾਂਗੇ।
ਠੀਕ ਹੈ।
ਉਹਦੇ ਵਿੱਚ ਆਪਾਂ ਫ੍ਰੀ ਵੀ ਦਵਾਈ ਦੇ ਦਿਆਂਗੇ, ਕੋਈ ਗੱਲ ਨਹੀਂ ਹੈ।
ਠੀਕ ਹੈ ਜੀ। ਦੇਖ ਰਹੇ ਦਰਸ਼ਕਾਂ ਨੂੰ ਆਪਣਾ ਮੋਬਾਈਲ ਨੰਬਰ ਜ਼ਰੂਰ ਦੱਸ ਦਿਓ ਕੋਈ ਜਾਣਕਾਰੀ ਲੈਣੀ
ਸਤ ਵਚਨ ਹੈ ਜੀ। ਦਾਸ ਦਾ ਮੋਬਾਈਲ ਨੰਬਰ ਹੈ ਜੀ ਅਠਾਨਵੇਂ ਇੱਕ ਪੰਜਾਹ ਇੱਕੀ ਅੱਠ ਤਰੇਹਠ। ਸੋ ਡੇਰਾ ਬਾਬਾ ਈਸ਼ਰਦਾਸ ਜੀ ਮਹਾਰਾਜ, ਵੈਦ ਮਹੰਤ ਬਾਬਾ ਪ੍ਰਦੀਪ ਦਾਸ, ਆਪ ਜੀ ਦਾ ਧੰਨਵਾਦੀ ਹਾਂ। ਆਪ ਜੀ ਆਓ, ਆ ਕਰਕੇ ਕੋਈ ਵੀ ਮੈਡੀਸਨ ਹੈ ਆਪ ਲੈ ਕੇ ਜਾਓ। ਸੋ ਸਤਿਗੁਰੂ ਜੀ ਦੀ ਕਿਰਪਾ ਨਾਲ ਮਹਾਂਪੁਰਸ਼ਾਂ ਦੇ ਜਿਹੜੇ ਸਥਾਨ ਹੈ, ਇਹ ਪੁਰਾਤਨ ਸਥਾਨ ਬਣੇ ਹੋਏ ਨੇ। ਤਕਰੀਬਨ ਡੇਢ ਪੌਣੇ ਦੋ ਸੌ ਸਾਲ ਤੋਂ ਇਹ ਸਥਾਨ ਨਗਰ ਸਾਂਦਰੇ ਦੇ ਵਿੱਚ ਹੈ। ਸੋ ਆਪ ਸਾਰੀ ਸੰਗਤ ਨੂੰ ਬੇਨਤੀ ਆ, ਉਦਾਸੀਨ ਅਖਾੜਾ ਵੱਡਾ ਜਿਸ ਦੀ ਇਹ ਗੱਦੀ ਚੱਲ ਰਹੀ ਹੈ ਹਰਿਦੁਆਰ ਤੋਂ, ਸੋ ਆਪ ਜੀ ਆਓ, ਆ ਕਰਕੇ ਦਰਸ਼ਨ ਦਿਦਾਰੇ ਕਰੋ ਸਥਾਨਾਂ ਦੇ ਵੀ। ਦਾਸ ਪਾਸ ਆ ਕੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਰੋਗ ਹੈ, ਉਹਦੀ ਤੁਸੀਂ ਮੈਡੀਸਨ ਲੈ ਸਕਦੇ ਹੋ। ਬੇਨਤੀਆਂ ਨੂੰ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਡੇਰਾ ਸ਼੍ਰੀ ਇੱਕ ਸੌ ਅੱਠ ਸੰਤ ਬਾਬਾ ਈਸ਼ਰਦਾਸ ਜੀ ਡੇਰੇ ਦੇ ਗੱਦੀ ਨਸ਼ੀਨ ਸੰਤ ਬਾਬਾ ਪ੍ਰਦੀਪ ਦਾਸ ਜੀ, ਜਿਨ੍ਹਾਂ ਨੇ ਇੱਕ ਦਵਾਖਾਨਾ ਖੋਲ੍ਹਿਆ ਹੈ ਅਤੇ ਪੂਰੀ ਜਾਣਕਾਰੀ ਦਿੱਤੀ ਹੈ। ਜਲਦ ਕਿਸੇ ਹੋਰ ਖਬਰ ਨੂੰ ਲੈ ਕੇ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਕੈਮਰਾਮੈਨ ਸੁਖਬੀਰ ਸਿੰਘ ਦੇ ਨਾਲ ਮੈਂ ਹਰਪ੍ਰੀਤ ਬੇਗਮਪੁਰੀ, ਆਰਪੀਐਨ ਨਿਊਜ਼ ਮੀਡੀਆ, ਹੁਸ਼ਿਆਰਪੁਰ।